ਕਿਸਾਨ ਆਗੂ ਬੀਤੇ तकरीबन 1 ਮਹੀਨੇ ਤੋਂ ਖਨੌਰੀ ਬਾਰਡਰ ਉੱਤੇ ਐਮਐਸਪੀ ਸਣੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਉੱਤੇ ਬੈਠੇ ਹੋਏ ਨੇ ਇਸ ਦੌਰਾਨ ਅੱਜ ਕਿਸਾਨ ਆਗੂ ਨੂੰ ਮਿਲਣ ਲਈ ਪੰਜਾਬ ਕੈਬਨਿਟ ਦਾ ਇੱਕ ਵਫਤ ਖਨੌਰੀ ਬਾਰਡਰ ਉੱਤੇ ਪਹੁੰਚਿਆ ਮੇਰੀ ਜਾਣਕਾਰੀ ਮੁਤਾਬਕ ਇਸ ਵਫਤ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੋਂ ਇਲਾਵਾ ਡਾਕਟਰ ਬਲਵੀਰ ਸਿੰਘ ਕੁਲਦੀਪ ਤਾਲੀਵਾਲ ਗੁਰਮੀਤ ਖੁੱਡੀਆਂ ਬਰਿੰਦਰ ਗੋਲ ਤੇ ਤਰਨਜੀਤ ਸੋਦ ਸ਼ਾਮਿਲ ਨੇ ਇਸ ਤੋਂ ਪਹਿਲਾਂ ਕੈਬਨਿਟ ਮੰਤਰੀਆਂ ਨੇ ਪਟਿਆਲਾ ਵਿੱਚ ਸਰਕਟ ਹਾਊਸ ਪਹੁੰਚ ਕੇ ਪਟਿਆਲਾ ਦੇ ਕੁਝ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਦੱਸਣਯੋਗ ਹੈ ਇਸ ਤੋਂ ਪਹਿਲਾਂ ਸਪੈਸ਼ਲ ਡੀਜੀਪੀ ਅਰਪਨ ਸ਼ੁਕਲਾ ਵੀ ਕੁਝ ਹੋਰ ਪੁਲਿਸ ਅਧਿਕਾਰੀਆਂ ਸਮੇਤ ਟਾਬੀ ਗੁਜਰਾں ਬਾਰਡਰ ਤੇ ਪੁੱਜੇ ਹੋਏ ਸਨ ਕੱਲੇ ਤੁਹਾਡੇ ਨਹੀਂ ਸਾਰੇ ਪੰਜਾਬ ਦੇ ਲੋਕ ਇਲਾਕੇ ਨਾਲ ਕਰ ਸਕੋ ਵਿੱਚ ਬੇਨਤੀ ਸਾਡੇ ਹੱਥ ਜੋੜ ਕੇ ਸਿਰ ਵੀ ਨਹੀਂ ਕਿਹਾ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੀ ਜੀ ਲੀਡਰ ਰਹੂ ਇਹ ਲੀਡਰ ਰਹੂ ਸਾਡੀ ਸਿਰ ਬੇਨਤੀ ਇਹ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਬਾਅਦ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕਿੰਦਰ ਦੇਵ ਵਜ਼ੀਰ ਬੁਲਾਏ ਮੀਟਿੰਗ ਆਪਣੀਆਂ ਠੀਕ ਹੈ ਨਾ ਠੀਕ ਹੈ ਅਮਨਦ ਕੰਨਾਂ ਤੇ ਜਿਹਨੂੰ ਨਹੀਂ ਸਰਕਾਰੀ ਹੈਗੀ ਫਰਕ ਫਿਰ ਵੀ ਸੇਤ ਦੇ ਤਰ੍ਹਾਂ ਰੱਖਣਾ ਨਾ ਜੀ ਤੁਹਾਨੂੰ ਜਿੰਨੇ ਦਿਨ ਹੋ ਗਏ ਹੋਰ ਕੁਝ ਨਹੀਂ ਚਲੋ ਅਸੀਂ ਇੰਨੀ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅ ਅਨਸ਼ੈਟ ਮਾਂਸ਼ਾ ਨਾ ਮਨਵਰਤ ਤੁਸੀਂ ਉਹ ਛੱਡੋ ਅਸੀਂ ਨਹੀਂ ਕਹਦੇ ਹੈਗੇ ਪਰ ਏਟਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਟ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤੰਦਰ ਜਾਵੇ ਨਾ ਜੀ ਉਹ ਬੇਨਤੀ ਕਰਨਾ ਹੈ ਅਸੀਂ ਇੱਥੇ ਕਰ ਦਿੰਦੇ ਹਾਂ ਜੀ ਅਸੀਂ ਇੱਥੇ ਸਾਰਾ ਇੰਤਜ਼ਾਮ ਕਰ ਦਿੰਦੇ ਹਾਂ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲੇ ਧਾਲੀਵਾਲ ਸਾਹਿਬ ਹੋਣੀ ਸ਼ਹਿਰੀ ਜੀ ਹੋਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਈ ਹੈ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਪੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਵਾਲਾ ਪਰ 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 ਐ ਨਾ ਕਰ ਲੀਏ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਮੇਣਾ ਤਾਂ ਡੱਬੇ ਵੀ ਕੁਛ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਣ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਤਾਂ ਕਿ ਸੇਫ ਦੇ ਅੰਦਰਲੇ ਸ਼ਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਹਨਾਂ ਦੀ ਬੇਨਤੀ ਲੱਗੇ ਆ ਤੁਹਾਨੂੰ ਵੀ ਇਹ ਬਣਾ ਹੈ ਜੀ ਐਮ ਬਹੁਤ ਬਹੁਤ ਧੰਨਵਾਦ ਤੁਹਾਡਾ